Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਜੋਗਿੰਦਰ ਸਿੰਘ ਉਗਰਾਹਾਂ ਹੋਣਾ ਨੇ ਐਲਾਨ ਕੀਤਾ ਕਿ ਉਹ ਸ਼ਾਮ ਨੂੰ ਜੋ ਚਾਰ ਵਜੇ ਬੈਠਕ ਹੋਣੀ ਸੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਨਾਲ, ਉਸ ਦੇ ਵਿੱਚ ਉਹ ਸ਼ਾਮਲ ਨਹੀਂ ਹੋਣਗੇ। ਤਿੰਨ ਵਜੇ ਐਸਕੇਐਮ ਦੇ ਆਗੂਆਂ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ, ਕਈ ਐਲਾਨ ਕਰ ਸਕਦੇ ਨੇ। ਪਰ ਸਾਡੇ ਨਾਲ ਕੈਬਨਿਟ ਮੰਤਰੀ Barinder Goel ਨੇ, ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਡਾ ਹਲਕਾ ਲਹਿਰਾ ਗਾਗਾ ਨਾਲ ਲੱਗਦਾ ਹੈਗਾ ਖਨੌਰੀ ਮੁਣਕ ਬਾਰਡਰ ਉੱਥੇ, ਤੇ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈਗੀ ਹੈ, ਕਿਸਾਨ ਹੁਣ ਕਿਤੇ ਨਾ ਕਿਤੇ ਖਦਸ਼ਾ ਜਤਾ ਰਹੇ ਨੇ ਕਿ ਜਿਹੜੀ ਅੱਜ ਵਾਲੀ ਬੈਠਕ ਹੈ ਪੰਜਾਬ ਭਵਨ 'ਚ ਹੋਣ ਵਾਲੀ, ਕਿਤੇ ਉਸ ਤੋਂ ਬਾਅਦ ਐਸਕੇਐਮ ਦੇ ਆਗੂਆਂ ਨੂੰ ਨਾ ਗ੍ਰਿਫਤਾਰ ਕਰ ਲਿਆ ਜਾਵੇ।
ਬਿਲਕੁਲ ਗਲਤ ਗੱਲ ਹੈ, ਕੋਈ ਇਸ ਤਰ੍ਹਾਂ ਦੀ ਕਹਾਣੀ ਨਹੀਂ ਹੈਗੀ ਹੈ। ਮੇਰਾ ਹਲਕਾ ਖਨੌਰੀ ਨਾਲ ਲੱਗਦਾ ਨਹੀਂ, ਜਿਹੜਾ ਖਨੌਰੀ ਸ਼ਹਿਰ ਉਹ ਮੇਰੇ ਹਲਕੇ 'ਚ ਪੈਂਦਾ ਹੈ। ਤੇ ਉੱਥੇ ਦੇਖੋ, ਕਿਸਾਨੀ ਦੇ ਨਾਲ ਅਸੀਂ ਖੜੇ ਹਾਂ, ਕਿਉਂਕਿ ਅਸੀਂ ਪੰਜਾਬ ਜਿਹੜਾ ਹੈ ਖੇਤੀ ਸੂਬਾ ਹੈ, ਖੇਤੀ ਸੂਬਾ ਪ੍ਰਧਾਨ ਹੈ ਇਹ। ਸੋ ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ। ਜਦੋਂ ਦਿੱਲੀ ਦੇ ਵਿੱਚ ਧਰਨੇ ਹੋਏ ਸੀ, ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਇਹਨਾਂ ਦਾ ਕਾਲੇ ਕਾਨੂੰਨਾਂ ਦੇ ਖਿਲਾਫ, ਪੰਜਾਬ ਸਰਕਾਰ ਨਾਲ ਖੜੀ ਸੀ ਤੇ ਦਿੱਲੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਕਿਸਾਨੀ ਦੇ ਨਾਲ ਖੜੀ ਸੀ। ਸੋ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ, ਪਰ ਕਿਸਾਨੀ ਦੇ ਨਾਲ ਨਾਲ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਲੋਕ ਆਪਦਾ ਕਾਰੋਬਾਰ ਕਰਦੇ ਨੇ। ਹਰ ਇੱਕ ਨੂੰ ਆਪਣੀ ਰੋਜੀ ਰੋਟੀ ਕਮਾਉਣ ਦਾ ਅਧਿਕਾਰ ਹੈ, ਹਰ ਇੱਕ ਦਾ ਇਹ ਰਾਈਟ ਹੈ ਕਿ ਹਰ ਇੱਕ ਆਪਣਾ ਬਿਜ਼ਨਸ ਸਹੀ ਢੰਗ ਦੇ ਨਾਲ ਕਰ ਸਕੇ। ਔਰ ਤੁਸੀਂ ਦੇਖਿਆ ਪਿਛਲੇ ਤੇਰਾਂ ਮਹੀਨਿਆਂ ਦੇ ਵਿੱਚ ਇਹਨਾਂ ਧਰਨਿਆਂ ਦੇ ਕਾਰਨ ਵੱਡਾ ਨੁਕਸਾਨ ਪੰਜਾਬ ਦੀ ਅਰਥ ਵਿਵਸਥਾ ਦਾ ਹੋ ਰਿਹਾ ਸੀ। ਕੋਈ ਚੀਜ਼ ਜੇ ਬਾਹਰ ਜਾਣੀ ਹੈ ਪੰਜਾਬ ਤੋਂ, ਉੱਥੇ ਵੀ ਦਿੱਕਤ ਸੀ, ਪੰਜਾਬ ਦੇ ਵਿੱਚ ਆਣੀ ਹੈ ਉੱਥੇ ਵੀ ਦਿੱਕਤ ਸੀ, ਰੇਟ ਵੱਧ ਜਾਂਦੇ ਸੀ, ਘੁੰਮ ਫਿਰ ਕੇ ਆਉਣਾ ਪੈਂਦਾ ਸੀ। ਸੋ ਖਨੌਰੀ ਦਾ ਖਾਸ ਤੌਰ ਤੇ ਮੈਂ ਜ਼ਿਕਰ ਕਰਾਂ, ਖਨੌਰੀ ਬਹੁਤ ਤੇਰਾਂ ਮਹੀਨਿਆਂ ਦੇ ਵਿੱਚ ਬਰਬਾਦ ਹੋ ਗਈ। ਖਨੌਰੀ ਮੰਡੀ ਦਾ ਸਾਰਾ ਜਿਹੜਾ ਸੀ, ਜੇ ਚੌਲ ਜਾਣਾ, ਕਣਕ ਜਾਣੀ ਹੈ, ਸਾਰੀ ਦੂਜੇ ਸੂਬਿਆਂ ਨੂੰ ਜਾਂਦੀ ਸੀ, ਉਹ ਸਾਰੀਆਂ ਸਪੈਸ਼ਲਾਂ ਨਰਵਾਣੇ ਤੇ ਜਾ ਕੇ ਭਰੀਆਂ ਜਾਂਦੀਆਂ ਸੀ। ਪਰ ਹੁਣ ਪਿਛਲੇ ਤੇਰਾਂ ਮਹੀਨੇ ਤੋਂ ਸਾਰਾ ਬੰਦ ਸੀ। ਸੋ ਸਾਰੀ ਇੰਡਸਟਰੀ ਖਤਮ ਹੋ ਕੇ ਰਹਿ ਗਈ ਸੀ। ਸਾਰੇ ਆਂਢ ਗੁਆਂਢ ਦੇ ਜਿੰਨੇ ਪਿੰਡ ਆ, ਸਾਰੀ ਪੇਂਡੂ ਸੜਕਾਂ ਖਤਮ ਹੋ ਗਈਆਂ ਸੀ। ਸੋ ਇਸ ਕਰਕੇ ਉਹ ਲੋਕ ਵੀ ਬਹੁਤ ਪਰੇਸ਼ਾਨ ਤੇ ਉੱਥੋਂ ਦੇ ਕਿਸਾਨ ਵੀ ਪਰੇਸ਼ਾਨ ਤੇ।
ਫਿਰ ਹੁਣ ਰੇੜਕਾ ਕਿਵੇਂ ਖਤਮ ਹੋਏਗਾ ਕਿਸਾਨਾਂ ਨਾਲ?
ਸਾਡੇ ਨਾਲ ਤਾਂ ਕੋਈ ਰੇੜਕਾ ਹੀ ਨਹੀਂ। ਅਸੀਂ ਤਾਂ ਕਹਿੰਦੇ ਵੀ ਜੋ ਕੁਝ ਹੈ ਇਹ ਕੋਈ ਹੱਲ ਨਹੀਂ ਹੈ ਵੀ ਆਪਾਂ ਸੜਕਾਂ ਰੋਕ ਕੇ ਬਹਿ ਜਾਈਏ, ਇਹ ਨਹੀਂ ਕੋਈ ਹੱਲ ਹੈ। ਜੋ ਕਿਸਾਨੀ ਦੀਆਂ ਮੰਗਾਂ ਸਾਡੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ, ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਆ, ਲਿਆਓ ਦੱਸੋ ਕੀ ਕਰਨਾ, ਅਸੀਂ ਤਾਂ ਨਾਲ ਆ ਤੁਹਾਡੇ। ਪਰ ਜਿਹੜੀਆਂ ਮੰਗਾਂ ਸਾਡੇ ਨਾਲ ਸੰਬੰਧਿਤ ਹੀ ਨਹੀਂ, ਅਸੀਂ ਉਹਨਾਂ ਦਾ ਕੋਈ ਹੱਲ ਕਰ ਹੀ ਨਹੀਂ ਸਕਦੇ, ਤਾਂ ਉਹਦਾ ਕੀ ਕਰਾਂਗੇ ਅਸੀਂ?
ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ, ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਜੇ ਹੁਣ ਬੈਠਕ ਚ ਆਉਣਗੇ ਅਸੀਂ ਫੇਰ ਆਵਾਂਗੇ, ਇਹ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈਗਾ। ਤੇ ਪੰਜਾਬ ਨਾਲ ਸੰਬੰਧਿਤ ਮੰਗਾਂ ਪੂਰੀਆਂ ਕਦੋਂ ਤੱਕ ਫਿਰ ਉਹਨਾਂ ਦੀਆਂ ਕਰ ਦੋ?
ਜਦੋਂ ਵੀ ਜੋਗਿੰਦਰ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਜਦੋਂ ਵੀ ਮਿਲਣ ਦੀ ਗੱਲ ਕੀਤੀ ਮੁੱਖ ਮੰਤਰੀ ਸਾਹਿਬ ਨੇ, ਉਹਦੀ ਮਿਲੇ ਨੇ ਉਹਨਾਂ ਨੂੰ। ਅੱਜ ਖੁੱਡੀਆਂ ਸਾਹਿਬ ਉੱਥੇ ਮੀਟਿੰਗ ਕਰ ਰਹੇ ਨੇ, ਐਗਰੀਕਲਚਰ ਮਿਨਿਸਟਰ ਨੇ, ਜਾਣ ਉੱਤੇ ਗੱਲ ਰੱਖਣ, ਜੇ ਲੋੜ ਹੋਈ ਤਾਂ ਸੀਐਮ ਸਾਹਿਬ ਵੀ ਮਿਲਣਗੇ। ਪਰ ਕੋਈ ਦੇਖੋ ਲੌਜਿਕ ਦੀ ਗੱਲ ਚਾਹੀਦੀ ਹੈ। ਇਹ ਧਰਨੇ ਪ੍ਰਦਰਸ਼ਨ ਤਾਂ ਹੁੰਦੇ ਨੇ ਜੇ ਕੋਈ ਗੱਲ ਸੁਣਨ ਨੂੰ ਤਿਆਰ ਨਾ ਹੋਵੇ। ਅਸੀਂ ਤੇ ਹਰ ਟਾਈਮ ਸੁਣਨ ਨੂੰ ਤਿਆਰ ਹਾਂ। ਸੋ ਇੱਕ ਪਾਸੇ ਧਰਨੇ ਤੇ ਇੱਕ ਪਾਸੇ ਗੱਲਬਾਤ ਕਿਵੇਂ ਚੱਲੂਗੀ?
ਉਹ ਕਹਿੰਦੇ ਨੇ ਕਿ ਅਸੀਂ ਲੋਕਤੰਤਰ ਦੇ ਵਿੱਚ ਸਾਨੂੰ ਜਗ੍ਹਾ ਦੇ ਦਿਓ, ਅਸੀਂ ਉੱਥੇ ਧਰਨਾ ਪ੍ਰਦਰਸ਼ਨ ਕਰ ਲਾਂਗੇ। ਕਹਿੰਦੇ ਅਸੀਂ ਗੱਲਬਾਤ ਤੋਂ ਵੀ ਨਹੀਂ ਭੱਜਦੇ, ਪਰ ਜਿਹੜੀ ਛੱਬੀ ਤਰੀਕ ਨੂੰ ਅਸੀਂ ਕੋਲ ਦਿੱਤੀ ਹੋਈ ਹੈ ਚੰਡੀਗੜ੍ਹ ਕੂਚ ਕਰਨ ਦੀ, ਕਹਿੰਦੇ ਅਸੀਂ ਉਹ ਕਰਾਂਗੇ ਪਹਿਲਾਂ।
ਦੇਖੋ, ਇਹ ਗੱਲਾਂ ਪੰਜਾਬ ਨੂੰ ਮੈਂ ਸਮਝਦਾ ਖਰਾਬ ਕਰਨ ਦੀਆਂ ਗੱਲਾਂ ਨੇ। ਜੇ ਧਰਨੇ ਲਾਣੇ ਨੇ ਦਿੱਲੀ ਲਾਓ ਨਾ, ਦਿੱਲੀ ਧਰਨੇ ਦੀ ਦਿੱਲੀ ਦੀ ਗੱਲ ਕਰੋ ਤੁਸੀਂ, ਜਿੱਥੇ ਕੋਈ ਤੁਹਾਨੂੰ ਮਿਲਣ ਵਾਲਾ ਹੈ। ਸੋ ਐਵੇਂ ਇੱਥੇ ਧਰਨੇ ਦੀ ਮੈਂ ਨਹੀਂ ਸਮਝਦਾ ਵੀ ਇਸ ਚੀਜ਼ ਦੀ ਕੋਈ ਉਹ ਹੈਗੀ ਹੈ।
ਜੇ ਕਿਸਾਨ ਅੱਜ ਨਾ ਆਏ ਚਾਰ ਵਜੇ ਵਾਲੀ ਮੀਟਿੰਗ 'ਚ, ਫਿਰ ਅਗਲਾ ਸਟੈਪ ਸਰਕਾਰ ਦਾ ਕੀ ਰਹੇਗਾ ਕਿਸਾਨਾਂ?
ਅਸੀਂ ਫਿਰ ਵੀ ਕਿਸਾਨੀ ਦੇ ਨਾਲ ਖੜੇ ਹਾਂ। ਆਉਂਦੇ ਨੇ ਜੀ ਆਇਆਂ ਨੂੰ, ਆਉਣਾ ਚਾਹੀਦਾ। ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਆਓ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ। ਅਸੀਂ ਤਾਂ ਕਹਿੰਦੇ ਹਾਂ ਸਾਰਾ ਪੰਜਾਬ ਖੇਤੀ ਤੇ ਖੜਿਆ, ਅੰਨਦਾਤਾ ਅਸੀਂ। ਸਾਡੇ ਪੰਜਾਬ ਦੇ ਕਿਸਾਨਾਂ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਆਪਣਾ ਸਾਰਾ ਕੁਝ ਗਵਾ ਕੇ ਭਰਿਆ। ਅੱਜ ਪੰਜਾਬ ਦੇ ਕਿਸਾਨਾਂ ਨੇ ਪਾਣੀ ਗਵਾ ਲਏ, ਪੰਜਾਬ ਦੇ ਕਿਸਾਨਾਂ ਨੇ ਧਰਤੀ ਦੀ ਉਪਜਾਊ ਸ਼ਕਤੀ ਗਵਾ ਲਈ ਤੇ ਪੂਰੇ ਦੇਸ਼ ਦਾ ਢਿੱਡ ਉਹਨਾਂ ਦਿਨਾਂ 'ਚ ਭਰਿਆ ਜਦੋਂ ਆਜ਼ਾਦੀ ਤੋਂ ਬਾਅਦ ਪੰਜਾਬ ਕੋਲੇ ਅਨਾਜ ਦੀ ਕਮੀ ਸੀ, ਤਾਂ ਪੰਜਾਬ ਦੇ ਕਿਸਾਨਾਂ ਨੇ ਭਰਿਆ। ਸੋ ਜਿਹੜਾ ਅੱਜ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਸਰਕਾਰ ਸਾਡੇ ਨਾਲ ਕਰ ਰਹੀ ਹੈ, ਪੰਜਾਬ ਦੇ ਕਿਸਾਨੀ ਨਾਲ ਕਰ ਰਹੀ ਹੈ, ਉਹ ਬਿਲਕੁਲ ਗਲਤ ਹੈ। ਇਹ ਉਹੀ ਲੋਕ ਨੇ, ਇਹ ਉਹੀ ਲੋਕ ਨੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਦੇ ਵਿੱਚ ਠੂਠਾ ਲਈ ਫਿਰਦੇ ਹੁੰਦੇ ਤੇ ਕਿ ਸਾਨੂੰ ਅਨਾਜ ਦੇ ਦਿਓ, ਬਚਿਆ ਖੁਚਿਆ ਅਨਾਜ ਸਾਨੂੰ ਮਿਲਦਾ ਹੁੰਦਾ ਸੀ। ਇਹ ਸਾਡੇ ਪੰਜਾਬ ਦੇ ਲੋਕਾਂ ਨੇ ਢਿੱਡ ਭਰਿਆ ਸੀ। ਸੋ ਅੱਜ ਇਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਨਹੀਂ ਕਰਨਾ ਚਾਹੀਦਾ, ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ ਇਸ ਮੁੱਦੇ ਨੂੰ ਲੈ ਕੇ।
ਵਿਰੋਧੀ ਧਿਰਾਂ ਦੇਖੋ, ਅੱਜ ਵਿਰੋਧੀ ਇਕੱਲੀ ਕਾਂਗਰਸ ਛੱਡ ਕੇ ਗਈ ਹੈ, ਬਾਕੀ ਸਭ ਲੋਕਾਂ ਨੇ ਇੱਥੇ ਬੈਠੇ ਆ। ਕੋਈ ਸਵਾਲ ਉਹੀ ਚੱਕੀ ਜਾਣਾ, ਉਹਦਾ ਕੋਈ ਲੌਜਿਕ ਨਹੀਂ। ਪ੍ਰੈਕਟੀਕਲੀ ਕੀ ਗੱਲ ਆ ਸਭ ਜਾਣਦੇ ਆ, ਸਾਰੇ ਅਸੀਂ ਜਾਣਦੇ ਹਾਂ ਵੀ ਕਿਸਾਨੀ ਦੇ ਨਾਲ ਖੜੇ ਹਾਂ ਅਸੀਂ, ਅਸੀਂ ਮੰਨਦੇ ਹਾਂ ਵੀ ਕਿਸਾਨੀ ਹੈ, ਪਰ ਸਮਾਜ ਦੇ ਦੂਜੇ ਲੋਕਾਂ ਨੂੰ ਵੀ ਜੀਣ ਦਾ ਅਧਿਕਾਰ ਹੈ।
ਆਖਰੀ ਸਵਾਲ ਹੈ, ਜੇ ਕਿਸਾਨ ਨਹੀਂ ਆਉਂਦੇ ਤਾਂ ਮਨਾਉਣ ਜਾਓਗੇ ਉਹਨਾਂ ਕੋਲੇ ਫਿਰ ਉਹਨਾਂ ਦੇ ਹਲਕਿਆਂ ਜਾਂ ਜਿੱਥੇ ਉਹਨਾਂ?
ਇਹ ਦੇਖੋ, ਅੱਜ ਤੋਂ ਬਾਅਦ ਪਹਿਲਾਂ ਮੀਟਿੰਗ ਹੋਣ ਦਿਓ, ਆਉਣਗੇ, ਸਾਨੂੰ ਇਸ ਚੀਜ਼ ਦੀ ਉਮੀਦ ਹੈ।
ਤਾਂ ਇਹ ਸਨ ਕੈਬਨਿਟ ਮੰਤਰੀ Barinder Goel। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਉਮੀਦ ਹੈ ਕਿਸਾਨ ਚਾਰ ਵਜੇ ਪੰਜਾਬ ਭਵਨ ਵਾਲੀ ਬੈਠਕ ਦੇ ਵਿੱਚ ਆਉਣਗੇ, ਜੇਕਰ ਉਹ ਨਹੀਂ ਆਉਂਦੇ ਤਾਂ ਮਨਾਉਣ ਇਹ ਜਾਣਗੇ ਕਿਸਾਨਾਂ ਨੂੰ। ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਕਿਸਾਨਾਂ ਦੇ ਨਾਲ ਹੈ ਤੇ ਜੋ ਪੰਜਾਬ ਦੀਆਂ ਮੰਗਾਂ ਨੇ ਉਹ ਟੇਬਲ ਟਾਕ ਦੇ ਦੌਰਾਨ ਹੀ ਪੂਰੀਆਂ ਹੋ ਸਕਦੀਆਂ ਨੇ ਤੇ ਮੁੱਖ ਮੰਤਰੀ ਪੰਜਾਬ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਤਾਂ ਹੁਣ ਵੇਖਣਾ ਹੋਵੇਗਾ ਕਿ ਜੋ ਐਸਕੇਐਮ ਵੱਲੋਂ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਨੀ ਹੈ, ਉਸ ਦੇ ਵਿੱਚ ਕਿਹੜਾ ਐਲਾਨ ਕੀਤਾ ਜਾਂਦਾ ਹੈ। ਪੰਜਾਬ ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤਾਂ ਜੋਗਿੰਦਰ ਸਿੰਘ ਉਗਰਾਹਾਂ ਹੋਣਾ ਨੇ ਐਲਾਨ ਕੀਤਾ ਕਿ ਉਹ ਸ਼ਾਮ ਨੂੰ ਜੋ ਚਾਰ ਵਜੇ ਬੈਠਕ ਹੋਣੀ ਸੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਨਾਲ, ਉਸ ਦੇ ਵਿੱਚ ਉਹ ਸ਼ਾਮਲ ਨਹੀਂ ਹੋਣਗੇ। ਤਿੰਨ ਵਜੇ ਐਸਕੇਐਮ ਦੇ ਆਗੂਆਂ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ, ਕਈ ਐਲਾਨ ਕਰ ਸਕਦੇ ਨੇ। ਪਰ ਸਾਡੇ ਨਾਲ ਕੈਬਨਿਟ ਮੰਤਰੀ Barinder Goel ਨੇ, ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਡਾ ਹਲਕਾ ਲਹਿਰਾ ਗਾਗਾ ਨਾਲ ਲੱਗਦਾ ਹੈਗਾ ਖਨੌਰੀ ਮੁਣਕ ਬਾਰਡਰ ਉੱਥੇ, ਤੇ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈਗੀ ਹੈ, ਕਿਸਾਨ ਹੁਣ ਕਿਤੇ ਨਾ ਕਿਤੇ ਖਦਸ਼ਾ ਜਤਾ ਰਹੇ ਨੇ ਕਿ ਜਿਹੜੀ ਅੱਜ ਵਾਲੀ ਬੈਠਕ ਹੈ ਪੰਜਾਬ ਭਵਨ 'ਚ ਹੋਣ ਵਾਲੀ, ਕਿਤੇ ਉਸ ਤੋਂ ਬਾਅਦ ਐਸਕੇਐਮ ਦੇ ਆਗੂਆਂ ਨੂੰ ਨਾ ਗ੍ਰਿਫਤਾਰ ਕਰ ਲਿਆ ਜਾਵੇ।
ਬਿਲਕੁਲ ਗਲਤ ਗੱਲ ਹੈ, ਕੋਈ ਇਸ ਤਰ੍ਹਾਂ ਦੀ ਕੋਈ ਕਹਾਣੀ ਨਹੀਂ ਹੈਗੀ ਹੈ। ਮੇਰਾ ਹਲਕਾ ਖਨੌਰੀ ਨਾਲ ਲੱਗਦਾ ਨਹੀਂ, ਜਿਹੜਾ ਖਨੌਰੀ ਸ਼ਹਿਰ ਉਹ ਮੇਰੇ ਹਲਕੇ 'ਚ ਪੈਂਦਾ ਹੈ। ਤੇ ਉੱਥੇ ਦੇਖੋ ਕਿਸਾਨੀ ਦੇ ਨਾਲ ਅਸੀਂ ਖੜੇ ਹਾਂ, ਕਿਉਂਕਿ ਅਸੀਂ ਪੰਜਾਬ ਜਿਹੜਾ ਹੈ ਖੇਤੀ ਸੂਬਾ ਹੈ, ਖੇਤੀ ਸੂਬਾ ਪ੍ਰਧਾਨ ਹੈ ਇਹ। ਸੋ ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ। ਜਦੋਂ ਦਿੱਲੀ ਦੇ ਵਿੱਚ ਧਰਨੇ ਹੋਏ ਸੀ, ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਇਹਨਾਂ ਦਾ ਕਾਲੇ ਕਾਨੂੰਨਾਂ ਦੇ ਖਿਲਾਫ, ਪੰਜਾਬ ਸਰਕਾਰ ਨਾਲ ਖੜੀ ਸੀ ਤੇ ਦਿੱਲੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਕਿਸਾਨੀ ਦੇ ਨਾਲ ਖੜੀ ਸੀ। ਸੋ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ, ਪਰ ਕਿਸਾਨੀ ਦੇ ਨਾਲ ਨਾਲ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਲੋਕ ਆਪਦਾ ਕਾਰੋਬਾਰ ਕਰਦੇ ਨੇ। ਹਰ ਇੱਕ ਨੂੰ ਆਪਣੀ ਰੋਜੀ ਰੋਟੀ ਕਮਾਉਣ ਦਾ ਅਧਿਕਾਰ ਹੈ, ਹਰ ਇੱਕ ਦਾ ਇਹ ਰਾਈਟ ਹੈ ਕਿ ਹਰ ਇੱਕ ਆਪਣਾ ਬਿਜ਼ਨਸ ਸਹੀ ਢੰਗ ਦੇ ਨਾਲ ਕਰ ਸਕੇ। ਔਰ ਤੁਸੀਂ ਦੇਖਿਆ ਪਿਛਲੇ ਤੇਰਾਂ ਮਹੀਨਿਆਂ ਦੇ ਵਿੱਚ ਇਹਨਾਂ ਧਰਨਿਆਂ ਦੇ ਕਾਰਨ ਵੱਡਾ ਨੁਕਸਾਨ ਪੰਜਾਬ ਦੀ ਅਰਥ ਵਿਵਸਥਾ ਦਾ ਹੋ ਰਿਹਾ ਸੀ। ਕੋਈ ਚੀਜ਼ ਜੇ ਬਾਹਰ ਜਾਣੀ ਹੈ ਪੰਜਾਬ ਤੋਂ, ਉੱਥੇ ਵੀ ਦਿੱਕਤ ਸੀ, ਪੰਜਾਬ ਦੇ ਵਿੱਚ ਆਣੀ ਹੈ ਉੱਥੇ ਵੀ ਦਿੱਕਤ ਸੀ, ਰੇਟ ਵੱਧ ਜਾਂਦੇ ਸੀ, ਘੁੰਮ ਫਿਰ ਕੇ ਆਉਣਾ ਪੈਂਦਾ ਸੀ। ਸੋ ਖਨੌਰੀ ਦਾ ਖਾਸ ਤੌਰ ਤੇ ਮੈਂ ਜ਼ਿਕਰ ਕਰਾਂ, ਖਨੌਰੀ ਬਹੁਤ ਤੇਰਾਂ ਮਹੀਨਿਆਂ ਦੇ ਵਿੱਚ ਬਰਬਾਦ ਹੋ ਗਈ। ਖਨੌਰੀ ਮੰਡੀ ਦਾ ਸਾਰਾ ਜਿਹੜਾ ਸੀ, ਜੇ ਚੌਲ ਜਾਣਾ, ਕਣਕ ਜਾਣੀ ਹੈ, ਸਾਰੀ ਦੂਜੇ ਸੂਬਿਆਂ ਨੂੰ ਜਾਂਦੀ ਸੀ, ਉਹ ਸਾਰੀਆਂ ਸਪੈਸ਼ਲਾਂ ਨਰਵਾਣੇ ਤੇ ਜਾ ਕੇ ਭਰੀਆਂ ਜਾਂਦੀਆਂ ਸੀ। ਪਰ ਹੁਣ ਪਿਛਲੇ ਤੇਰਾਂ ਮਹੀਨੇ ਤੋਂ ਸਾਰਾ ਬੰਦ ਸੀ। ਸੋ ਸਾਰੀ ਇੰਡਸਟਰੀ ਖਤਮ ਹੋ ਕੇ ਰਹਿ ਗਈ ਸੀ। ਸਾਰੇ ਆਂਢ ਗੁਆਂਢ ਦੇ ਜਿੰਨੇ ਪਿੰਡ ਆ, ਸਾਰੀ ਪੇਂਡੂ ਸੜਕਾਂ ਖਤਮ ਹੋ ਗਈਆਂ ਸੀ। ਸੋ ਇਸ ਕਰਕੇ ਉਹ ਲੋਕ ਵੀ ਬਹੁਤ ਪਰੇਸ਼ਾਨ ਤੇ ਉੱਥੋਂ ਦੇ ਕਿਸਾਨ ਵੀ ਪਰੇਸ਼ਾਨ ਤੇ।
ਫਿਰ ਹੁਣ ਰੇੜਕਾ ਕਿਵੇਂ ਖਤਮ ਹੋਏਗਾ ਕਿਸਾਨਾਂ ਨਾਲ?
ਸਾਡੇ ਨਾਲ ਤਾਂ ਕੋਈ ਰੇੜਕਾ ਹੀ ਨਹੀਂ। ਅਸੀਂ ਤਾਂ ਕਹਿੰਦੇ ਵੀ ਜੋ ਕੁਝ ਹੈ ਇਹ ਕੋਈ ਹੱਲ ਨਹੀਂ ਹੈ ਵੀ ਆਪਾਂ ਸੜਕਾਂ ਰੋਕ ਕੇ ਬਹਿ ਜਾਈਏ, ਇਹ ਨਹੀਂ ਕੋਈ ਹੱਲ ਹੈ। ਜੋ ਕਿਸਾਨੀ ਦੀਆਂ ਮੰਗਾਂ ਸਾਡੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ, ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਆ, ਲਿਆਓ ਦੱਸੋ ਕੀ ਕਰਨਾ, ਅਸੀਂ ਤਾਂ ਨਾਲ ਆ ਤੁਹਾਡੇ। ਪਰ ਜਿਹੜੀਆਂ ਮੰਗਾਂ ਸਾਡੇ ਨਾਲ ਸੰਬੰਧਿਤ ਹੀ ਨਹੀਂ, ਅਸੀਂ ਉਹਨਾਂ ਦਾ ਕੋਈ ਹੱਲ ਕਰ ਹੀ ਨਹੀਂ ਸਕਦੇ, ਤਾਂ ਉਹਦਾ ਕੀ ਕਰਾਂਗੇ ਅਸੀਂ?
ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ, ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਜੇ ਹੁਣ ਬੈਠਕ ਚ ਆਉਣਗੇ ਅਸੀਂ ਫੇਰ ਆਵਾਂਗੇ, ਇਹ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈਗਾ। ਤੇ ਪੰਜਾਬ ਨਾਲ ਸੰਬੰਧਿਤ ਮੰਗਾਂ ਪੂਰੀਆਂ ਕਦੋਂ ਤੱਕ ਫਿਰ ਉਹਨਾਂ ਦੀਆਂ ਕਰ ਦੋ?
ਜਦੋਂ ਵੀ ਜੋਗਿੰਦਰ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਜਦੋਂ ਵੀ ਮਿਲਣ ਦੀ ਗੱਲ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਉਹਦੀ ਮਿਲੇ ਨੇ ਉਹਨਾਂ ਨੂੰ। ਅੱਜ ਖੁੱਡੀਆਂ ਸਾਹਿਬ ਉੱਥੇ ਮੀਟਿੰਗ ਕਰ ਰਹੇ ਨੇ, ਐਗਰੀਕਲਚਰ ਮਿਨਿਸਟਰ ਨੇ, ਜਾਣ ਉੱਤੇ ਗੱਲ ਰੱਖਣ, ਜੇ ਲੋੜ ਹੋਈ ਤਾਂ ਸੀਐਮ ਸਾਹਿਬ ਵੀ ਮਿਲਣਗੇ। ਪਰ ਕੋਈ ਦੇਖੋ ਲੌਜੀਕ ਦੀ ਗੱਲ ਚਾਹੀਦੀ ਹੈ। ਇਹ ਧਰਨੇ ਪ੍ਰਦਰਸ਼ਨ ਤਾਂ ਹੁੰਦੇ ਨੇ ਜੇ ਕੋਈ ਗੱਲ ਸੁਣਨ ਨੂੰ ਤਿਆਰ ਨਾ ਹੋਵੇ। ਅਸੀਂ ਤੇ ਹਰ ਟਾਈਮ ਸੁਣਨ ਨੂੰ ਤਿਆਰ ਹਾਂ। ਸੋ ਇੱਕ ਪਾਸੇ ਧਰਨੇ ਤੇ ਇੱਕ ਪਾਸੇ ਗੱਲਬਾਤ, ਇਹ ਕਿਵੇਂ ਚੱਲੂਗੀ?
ਉਹ ਕਹਿੰਦੇ ਨੇ ਕਿ ਅਸੀਂ ਲੋਕਤੰਤਰ ਦੇ ਵਿੱਚ ਸਾਨੂੰ ਜਗ੍ਹਾ ਦੇ ਦਿਓ, ਅਸੀਂ ਉੱਥੇ ਧਰਨਾ ਪ੍ਰਦਰਸ਼ਨ ਕਰ ਲਾਂਗੇ। ਕਹਿੰਦੇ ਅਸੀਂ ਗੱਲਬਾਤ ਤੋਂ ਵੀ ਨਹੀਂ ਭੱਜਦੇ, ਪਰ ਜਿਹੜੀ ਛੱਬੀ ਤਰੀਕ ਨੂੰ ਅਸੀਂ ਕੋਲ ਦਿੱਤੀ ਹੋਈ ਹੈ ਚੰਡੀਗੜ੍ਹ ਕੂਚ ਕਰਨ ਦੀ, ਕਹਿੰਦੇ ਅਸੀਂ ਉਹ ਕਰਾਂਗੇ ਪਹਿਲਾਂ।
ਦੇਖੋ, ਇਹ ਗੱਲਾਂ ਪੰਜਾਬ ਨੂੰ ਮੈਂ ਸਮਝਦਾ ਖਰਾਬ ਕਰਨ ਦੀਆਂ ਗੱਲਾਂ ਨੇ। ਜੇ ਧਰਨੇ ਲਾਣੇ ਨੇ ਦਿੱਲੀ ਲਾਓ ਨਾ, ਦਿੱਲੀ ਧਰਨੇ ਦੀ ਦਿੱਲੀ ਦੀ ਗੱਲ ਕਰੋ ਤੁਸੀਂ, ਜਿੱਥੇ ਕੋਈ ਤੁਹਾਨੂੰ ਮਿਲਣ ਵਾਲਾ ਹੈ। ਸੋ ਐਵੇਂ ਇੱਥੇ ਧਰਨੇ ਦੀ ਮੈਂ ਨਹੀਂ ਸਮਝਦਾ ਵੀ ਇਸ ਚੀਜ਼ ਦੀ ਕੋਈ ਉਹ ਹੈਗੀ ਹੈ।
ਜੇ ਕਿਸਾਨ ਅੱਜ ਨਾ ਆਏ ਚਾਰ ਵਜੇ ਵਾਲੀ ਮੀਟਿੰਗ 'ਚ, ਫਿਰ ਅਗਲਾ ਸਟੈਪ ਸਰਕਾਰ ਦਾ ਕੀ ਰਹੇਗਾ ਕਿਸਾਨਾਂ?
ਅਸੀਂ ਫਿਰ ਵੀ ਕਿਸਾਨੀ ਦੇ ਨਾਲ ਖੜੇ ਹਾਂ। ਆਉਂਦੇ ਨੇ ਜੀ ਆਇਆਂ ਨੂੰ, ਆਉਣਾ ਚਾਹੀਦਾ। ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਆਓ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ। ਅਸੀਂ ਤਾਂ ਕਹਿੰਦੇ ਹਾਂ ਸਾਰਾ ਪੰਜਾਬ ਖੇਤੀ ਤੇ ਖੜਿਆ, ਅੰਨਦਾਤਾ ਅਸੀਂ। ਸਾਡੇ ਪੰਜਾਬ ਦੇ ਕਿਸਾਨਾਂ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਆਪਣਾ ਸਾਰਾ ਕੁਝ ਗਵਾ ਕੇ ਭਰਿਆ। ਅੱਜ ਪੰਜਾਬ ਦੇ ਕਿਸਾਨਾਂ ਨੇ ਪਾਣੀ ਗਵਾ ਲਏ, ਪੰਜਾਬ ਦੇ ਕਿਸਾਨਾਂ ਨੇ ਧਰਤੀ ਦੀ ਉਪਜਾਊ ਸ਼ਕਤੀ ਗਵਾ ਲਈ ਤੇ ਪੂਰੇ ਦੇਸ਼ ਦਾ ਢਿੱਡ ਉਹਨਾਂ ਦਿਨਾਂ 'ਚ ਭਰਿਆ ਜਦੋਂ ਆਜ਼ਾਦੀ ਤੋਂ ਬਾਅਦ ਪੰਜਾਬ ਕੋਲੇ ਅਨਾਜ ਦੀ ਕਮੀ ਸੀ, ਤਾਂ ਪੰਜਾਬ ਦੇ ਕਿਸਾਨਾਂ ਨੇ ਭਰਿਆ। ਸੋ ਜਿਹੜਾ ਅੱਜ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਸਰਕਾਰ ਸਾਡੇ ਨਾਲ ਕਰ ਰਹੀ ਹੈ, ਪੰਜਾਬ ਦੇ ਕਿਸਾਨੀ ਨਾਲ ਕਰ ਰਹੀ ਹੈ, ਉਹ ਬਿਲਕੁਲ ਗਲਤ ਹੈ। ਇਹ ਉਹੀ ਲੋਕ ਨੇ, ਇਹ ਉਹੀ ਲੋਕ ਨੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਦੇ ਵਿੱਚ ਠੂਠਾ ਲਈ ਫਿਰਦੇ ਹੁੰਦੇ ਤੇ ਕਿ ਸਾਨੂੰ ਅਨਾਜ ਦੇ ਦਿਓ, ਬਚਿਆ ਖੁਚਿਆ ਅਨਾਜ ਸਾਨੂੰ ਮਿਲਦਾ ਹੁੰਦਾ ਸੀ। ਇਹ ਸਾਡੇ ਪੰਜਾਬ ਦੇ ਲੋਕਾਂ ਨੇ ਢਿੱਡ ਭਰਿਆ ਸੀ। ਸੋ ਅੱਜ ਇਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਨਹੀਂ ਕਰਨਾ ਚਾਹੀਦਾ, ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ ਇਸ ਮੁੱਦੇ ਨੂੰ ਲੈ ਕੇ।
ਵਿਰੋਧੀ ਧਿਰਾਂ ਦੇਖੋ, ਅੱਜ ਵਿਰੋਧੀ ਇਕੱਲੀ ਕਾਂਗਰਸ ਛੱਡ ਕੇ ਗਈ ਹੈ, ਬਾਕੀ ਸਭ ਲੋਕਾਂ ਨੇ ਇੱਥੇ ਬੈਠੇ ਆ। ਕੋਈ ਸਵਾਲ ਉਹੀ ਚੱਕੀ ਜਾਣਾ, ਉਹਦਾ ਕੋਈ ਲੌਜੀਕ ਨਹੀਂ। ਪ੍ਰੈਕਟੀਕਲੀ ਕੀ ਗੱਲ ਆ ਸਭ ਜਾਣਦੇ ਆ, ਸਾਰੇ ਅਸੀਂ ਜਾਣਦੇ ਹਾਂ ਵੀ ਕਿਸਾਨੀ ਦੇ ਨਾਲ ਖੜੇ ਹਾਂ ਅਸੀਂ, ਅਸੀਂ ਮੰਨਦੇ ਹਾਂ ਵੀ ਕਿਸਾਨੀ ਹੈ, ਪਰ ਸਮਾਜ ਦੇ ਦੂਜੇ ਲੋਕਾਂ ਨੂੰ ਵੀ ਜੀਣ ਦਾ ਅਧਿਕਾਰ ਹੈ।
ਆਖਰੀ ਸਵਾਲ ਹੈ, ਜੇ ਕਿਸਾਨ ਨਹੀਂ ਆਉਂਦੇ ਤਾਂ ਮਨਾਉਣ ਜਾਓਗੇ ਉਹਨਾਂ ਕੋਲੇ ਫਿਰ ਉਹਨਾਂ ਦੇ ਹਲਕਿਆਂ ਜਾਂ ਜਿੱਥੇ ਉਹਨਾਂ?
ਇਹ ਦੇਖੋ, ਅੱਜ ਤੋਂ ਬਾਅਦ ਪਹਿਲਾਂ ਮੀਟਿੰਗ ਹੋਣ ਦਿਓ, ਆਉਣਗੇ, ਸਾਨੂੰ ਇਸ ਚੀਜ਼ ਦੀ ਉਮੀਦ ਹੈ।
ਤਾਂ ਇਹ ਸਨ ਕੈਬਨਿਟ ਮੰਤਰੀ Barinder Goel. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਉਮੀਦ ਹੈ ਕਿਸਾਨ ਚਾਰ ਵਜੇ ਪੰਜਾਬ ਭਵਨ ਵਾਲੀ ਬੈਠਕ ਦੇ ਵਿੱਚ ਆਉਣਗੇ, ਜੇਕਰ ਉਹ ਨਹੀਂ ਆਉਂਦੇ ਤਾਂ ਮਨਾਉਣ ਇਹ ਜਾਣਗੇ ਕਿਸਾਨਾਂ ਨੂੰ। ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਕਿਸਾਨਾਂ ਦੇ ਨਾਲ ਹੈ ਤੇ ਜੋ ਪੰਜਾਬ ਦੀਆਂ ਮੰਗਾਂ ਨੇ ਉਹ ਟੇਬਲ ਟਾਕ ਦੇ ਦੌਰਾਨ ਹੀ ਪੂਰੀਆਂ ਹੋ ਸਕਦੀਆਂ ਨੇ ਤੇ ਮੁੱਖ ਮੰਤਰੀ ਪੰਜਾਬ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਤਾਂ ਹੁਣ ਵੇਖਣਾ ਹੋਵੇਗਾ ਕਿ ਜੋ ਐਸਕੇਐਮ ਵੱਲੋਂ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਨੀ ਹੈ ਉਸ ਦੇ ਵਿੱਚ ਕਿਹੜਾ ਐਲਾਨ ਕੀਤਾ ਜਾਂਦਾ ਹੈ। ਪੰਜਾਬ ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤਾਂ ਜੋਗਿੰਦਰ ਸਿੰਘ ਉਗਰਾਹਾਂ ਹੋਣਾ ਨੇ ਐਲਾਨ ਕੀਤਾ ਕਿ ਉਹ ਸ਼ਾਮ ਨੂੰ ਜੋ ਚਾਰ ਵਜੇ ਬੈਠਕ ਹੋਣੀ ਸੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਨਾਲ, ਉਸ ਦੇ ਵਿੱਚ ਉਹ ਸ਼ਾਮਲ ਨਹੀਂ ਹੋਣਗੇ। ਤਿੰਨ ਵਜੇ ਐਸਕੇਐਮ ਦੇ ਆਗੂਆਂ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ, ਕਈ ਐਲਾਨ ਕਰ ਸਕਦੇ ਨੇ। ਪਰ ਸਾਡੇ ਨਾਲ ਕੈਬਨਿਟ ਮੰਤਰੀ Barinder Goel ਨੇ, ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਡਾ ਹਲਕਾ ਲਹਿਰਾ ਗਾਗਾ ਨਾਲ ਲੱਗਦਾ ਹੈਗਾ ਖਨੌਰੀ ਮੁਣਕ ਬਾਰਡਰ ਉੱਥੇ, ਤੇ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈਗੀ ਹੈ, ਕਿਸਾਨ ਹੁਣ ਕਿਤੇ ਨਾ ਕਿਤੇ ਖਦਸ਼ਾ ਜਤਾ ਰਹੇ ਨੇ ਕਿ ਜਿਹੜੀ ਅੱਜ ਵਾਲੀ ਬੈਠਕ ਹੈ ਪੰਜਾਬ ਭਵਨ 'ਚ ਹੋਣ ਵਾਲੀ, ਕਿਤੇ ਉਸ ਤੋਂ ਬਾਅਦ ਐਸਕੇਐਮ ਦੇ ਆਗੂਆਂ ਨੂੰ ਨਾ ਗ੍ਰਿਫਤਾਰ ਕਰ ਲਿਆ ਜਾਵੇ।
ਬਿਲਕੁਲ ਗਲਤ ਗੱਲ ਹੈ, ਕੋਈ ਇਸ ਤਰ੍ਹਾਂ ਦੀ ਕਹਾਣੀ ਨਹੀਂ ਹੈਗੀ ਹੈ। ਮੇਰਾ ਹਲਕਾ ਖਨੌਰੀ ਨਾਲ ਲੱਗਦਾ ਨਹੀਂ, ਜਿਹੜਾ ਖਨੌਰੀ ਸ਼ਹਿਰ ਉਹ ਮੇਰੇ ਹਲਕੇ 'ਚ ਪੈਂਦਾ ਹੈ। ਤੇ ਉੱਥੇ ਦੇਖੋ ਕਿਸਾਨੀ ਦੇ ਨਾਲ ਅਸੀਂ ਖੜੇ ਹਾਂ, ਕਿਉਂਕਿ ਅਸੀਂ ਪੰਜਾਬ ਜਿਹੜਾ ਹੈ ਖੇਤੀ ਸੂਬਾ ਹੈ, ਖੇਤੀ ਸੂਬਾ ਪ੍ਰਧਾਨ ਹੈ ਇਹ। ਸੋ ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ। ਜਦੋਂ ਦਿੱਲੀ ਦੇ ਵਿੱਚ ਧਰਨੇ ਹੋਏ ਸੀ, ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਇਹਨਾਂ ਦਾ ਕਾਲੇ ਕਾਨੂੰਨਾਂ ਦੇ ਖਿਲਾਫ, ਪੰਜਾਬ ਸਰਕਾਰ ਨਾਲ ਖੜੀ ਸੀ ਤੇ ਦਿੱਲੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਕਿਸਾਨੀ ਦੇ ਨਾਲ ਖੜੀ ਸੀ। ਸੋ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ, ਪਰ ਕਿਸਾਨੀ ਦੇ ਨਾਲ ਨਾਲ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਲੋਕ ਆਪਦਾ ਕਾਰੋਬਾਰ ਕਰਦੇ ਨੇ। ਹਰ ਇੱਕ ਨੂੰ ਆਪਣੀ ਰੋਜੀ ਰੋਟੀ ਕਮਾਉਣ ਦਾ ਅਧਿਕਾਰ ਹੈ, ਹਰ ਇੱਕ ਦਾ ਇਹ ਰਾਈਟ ਹੈ ਕਿ ਹਰ ਇੱਕ ਆਪਣਾ ਬਿਜ਼ਨਸ ਸਹੀ ਢੰਗ ਦੇ ਨਾਲ ਕਰ ਸਕੇ। ਔਰ ਤੁਸੀਂ ਦੇਖਿਆ ਪਿਛਲੇ ਤੇਰਾਂ ਮਹੀਨਿਆਂ ਦੇ ਵਿੱਚ ਇਹਨਾਂ ਧਰਨਿਆਂ ਦੇ ਕਾਰਨ ਵੱਡਾ ਨੁਕਸਾਨ ਪੰਜਾਬ ਦੀ ਅਰਥ ਵਿਵਸਥਾ ਦਾ ਹੋ ਰਿਹਾ ਸੀ। ਕੋਈ ਚੀਜ਼ ਜੇ ਬਾਹਰ ਜਾਣੀ ਹੈ ਪੰਜਾਬ ਤੋਂ, ਉੱਥੇ ਵੀ ਦਿੱਕਤ ਸੀ, ਪੰਜਾਬ ਦੇ ਵਿੱਚ ਆਣੀ ਹੈ ਉੱਥੇ ਵੀ ਦਿੱਕਤ ਸੀ, ਰੇਟ ਵੱਧ ਜਾਂਦੇ ਸੀ, ਘੁੰਮ ਫਿਰ ਕੇ ਆਉਣਾ ਪੈਂਦਾ ਸੀ। ਸੋ ਖਨੌਰੀ ਦਾ ਖਾਸ ਤੌਰ ਤੇ ਮੈਂ ਜ਼ਿਕਰ ਕਰਾਂ, ਖਨੌਰੀ ਬਹੁਤ ਤੇਰਾਂ ਮਹੀਨਿਆਂ ਦੇ ਵਿੱਚ ਬਰਬਾਦ ਹੋ ਗਈ। ਖਨੌਰੀ ਮੰਡੀ ਦਾ ਸਾਰਾ ਜਿਹੜਾ ਸੀ, ਜੇ ਚੌਲ ਜਾਣਾ, ਕਣਕ ਜਾਣੀ ਹੈ, ਸਾਰੀ ਦੂਜੇ ਸੂਬਿਆਂ ਨੂੰ ਜਾਂਦੀ ਸੀ, ਉਹ ਸਾਰੀਆਂ ਸਪੈਸ਼ਲਾਂ ਨਰਵਾਣੇ ਤੇ ਜਾ ਕੇ ਭਰੀਆਂ ਜਾਂਦੀਆਂ ਸੀ। ਪਰ ਹੁਣ ਪਿਛਲੇ ਤੇਰਾਂ ਮਹੀਨੇ ਤੋਂ ਸਾਰਾ ਬੰਦ ਸੀ। ਸੋ ਸਾਰੀ ਇੰਡਸਟਰੀ ਖਤਮ ਹੋ ਕੇ ਰਹਿ ਗਈ ਸੀ। ਸਾਰੇ ਆਂਢ ਗੁਆਂਢ ਦੇ ਜਿੰਨੇ ਪਿੰਡ ਆ, ਸਾਰੀ ਪੇਂਡੂ ਸੜਕਾਂ ਖਤਮ ਹੋ ਗਈਆਂ ਸੀ। ਸੋ ਇਸ ਕਰਕੇ ਉਹ ਲੋਕ ਵੀ ਬਹੁਤ ਪਰੇਸ਼ਾਨ ਤੇ ਉੱਥੋਂ ਦੇ ਕਿਸਾਨ ਵੀ ਪਰੇਸ਼ਾਨ ਤੇ।
ਫਿਰ ਹੁਣ ਰੇੜਕਾ ਕਿਵੇਂ ਖਤਮ ਹੋਏਗਾ ਕਿਸਾਨਾਂ ਨਾਲ?
ਸਾਡੇ ਨਾਲ ਤਾਂ ਕੋਈ ਰੇੜਕਾ ਹੀ ਨਹੀਂ। ਅਸੀਂ ਤਾਂ ਕਹਿੰਦੇ ਵੀ ਜੋ ਕੁਝ ਹੈ ਇਹ ਕੋਈ ਹੱਲ ਨਹੀਂ ਹੈ ਵੀ ਆਪਾਂ ਸੜਕਾਂ ਰੋਕ ਕੇ ਬਹਿ ਜਾਈਏ, ਇਹ ਨਹੀਂ ਕੋਈ ਹੱਲ ਹੈ। ਜੋ ਕਿਸਾਨੀ ਦੀਆਂ ਮੰਗਾਂ ਸਾਡੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ, ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਆ, ਲਿਆਓ ਦੱਸੋ ਕੀ ਕਰਨਾ, ਅਸੀਂ ਤਾਂ ਨਾਲ ਆ ਤੁਹਾਡੇ। ਪਰ ਜਿਹੜੀਆਂ ਮੰਗਾਂ ਸਾਡੇ ਨਾਲ ਸੰਬੰਧਿਤ ਹੀ ਨਹੀਂ, ਅਸੀਂ ਉਹਨਾਂ ਦਾ ਕੋਈ ਹੱਲ ਕਰ ਹੀ ਨਹੀਂ ਸਕਦੇ, ਤਾਂ ਉਹਦਾ ਕੀ ਕਰਾਂਗੇ ਅਸੀਂ?
ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ, ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਜੇ ਹੁਣ ਬੈਠਕ ਚ ਆਉਣਗੇ ਅਸੀਂ ਫੇਰ ਆਵਾਂਗੇ, ਇਹ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈਗਾ। ਤੇ ਪੰਜਾਬ ਨਾਲ ਸੰਬੰਧਿਤ ਮੰਗਾਂ ਪੂਰੀਆਂ ਕਦੋਂ ਤੱਕ ਫਿਰ ਉਹਨਾਂ ਦੀਆਂ ਕਰ ਦੋ?
ਜਦੋਂ ਵੀ ਜੋਗਿੰਦਰ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਜਦੋਂ ਵੀ ਮਿਲਣ ਦੀ ਗੱਲ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਉਹਦੀ ਮਿਲੇ ਨੇ ਉਹਨਾਂ ਨੂੰ। ਅੱਜ ਖੁੱਡੀਆਂ ਸਾਹਿਬ ਉੱਥੇ ਮੀਟਿੰਗ ਕਰ ਰਹੇ ਨੇ, ਐਗਰੀਕਲਚਰ ਮਿਨਿਸਟਰ ਨੇ, ਜਾਣ ਉੱਤੇ ਗੱਲ ਰੱਖਣ, ਜੇ ਲੋੜ ਹੋਈ ਤਾਂ ਸੀਐਮ ਸਾਹਿਬ ਵੀ ਮਿਲਣਗੇ। ਪਰ ਕੋਈ ਦੇਖੋ ਲੌਜਿਕ ਦੀ ਗੱਲ ਚਾਹੀਦੀ ਹੈ। ਇਹ ਧਰਨੇ ਪ੍ਰਦਰਸ਼ਨ ਤਾਂ ਹੁੰਦੇ ਨੇ ਜੇ ਕੋਈ ਗੱਲ ਸੁਣਨ ਨੂੰ ਤਿਆਰ ਨਾ ਹੋਵੇ। ਅਸੀਂ ਤੇ ਹਰ ਟਾਈਮ ਸੁਣਨ ਨੂੰ ਤਿਆਰ ਹਾਂ। ਸੋ ਇੱਕ ਪਾਸੇ ਧਰਨੇ ਤੇ ਇੱਕ ਪਾਸੇ ਗੱਲਬਾਤ ਕਿਵੇਂ ਚੱਲੂਗੀ?
ਉਹ ਕਹਿੰਦੇ ਨੇ ਕਿ ਅਸੀਂ ਲੋਕਤੰਤਰ ਦੇ ਵਿੱਚ ਸਾਨੂੰ ਜਗ੍ਹਾ ਦੇ ਦਿਓ, ਅਸੀਂ ਉੱਥੇ ਧਰਨਾ ਪ੍ਰਦਰਸ਼ਨ ਕਰ ਲਾਂਗੇ। ਕਹਿੰਦੇ ਅਸੀਂ ਗੱਲਬਾਤ ਤੋਂ ਵੀ ਨਹੀਂ ਭੱਜਦੇ, ਪਰ ਜਿਹੜੀ ਛੱਬੀ ਤਰੀਕ ਨੂੰ ਅਸੀਂ ਕੋਲ ਦਿੱਤੀ ਹੋਈ ਹੈ ਚੰਡੀਗੜ੍ਹ ਕੂਚ ਕਰਨ ਦੀ, ਕਹਿੰਦੇ ਅਸੀਂ ਉਹ ਕਰਾਂਗੇ ਪਹਿਲਾਂ।
ਦੇਖੋ, ਇਹ ਗੱਲਾਂ ਪੰਜਾਬ ਨੂੰ ਮੈਂ ਸਮਝਦਾ ਖਰਾਬ ਕਰਨ ਦੀਆਂ ਗੱਲਾਂ ਨੇ। ਜੇ ਧਰਨੇ ਲਾਣੇ ਨੇ ਦਿੱਲੀ ਲਾਓ ਨਾ, ਦਿੱਲੀ ਧਰਨੇ ਦੀ ਦਿੱਲੀ ਦੀ ਗੱਲ ਕਰੋ ਤੁਸੀਂ, ਜਿੱਥੇ ਕੋਈ ਤੁਹਾਨੂੰ ਮਿਲਣ ਵਾਲਾ ਹੈ। ਸੋ ਐਵੇਂ ਇੱਥੇ ਧਰਨੇ ਦੀ ਮੈਂ ਨਹੀਂ ਸਮਝਦਾ ਵੀ ਇਸ ਚੀਜ਼ ਦੀ ਕੋਈ ਉਹ ਹੈਗੀ ਹੈ।
ਜੇ ਕਿਸਾਨ ਅੱਜ ਨਾ ਆਏ ਚਾਰ ਵਜੇ ਵਾਲੀ ਮੀਟਿੰਗ 'ਚ, ਫਿਰ ਅਗਲਾ ਸਟੈਪ ਸਰਕਾਰ ਦਾ ਕੀ ਰਹੇਗਾ ਕਿਸਾਨਾਂ?
ਅਸੀਂ ਫਿਰ ਵੀ ਕਿਸਾਨੀ ਦੇ ਨਾਲ ਖੜੇ ਹਾਂ। ਆਉਂਦੇ ਨੇ ਜੀ ਆਇਆਂ ਨੂੰ, ਆਉਣਾ ਚਾਹੀਦਾ। ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਆਓ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ। ਅਸੀਂ ਤਾਂ ਕਹਿੰਦੇ ਹਾਂ ਸਾਰਾ ਪੰਜਾਬ ਖੇਤੀ ਤੇ ਖੜਿਆ, ਅੰਨਦਾਤਾ ਅਸੀਂ। ਸਾਡੇ ਪੰਜਾਬ ਦੇ ਕਿਸਾਨਾਂ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਆਪਣਾ ਸਾਰਾ ਕੁਝ ਗਵਾ ਕੇ ਭਰਿਆ। ਅੱਜ ਪੰਜਾਬ ਦੇ ਕਿਸਾਨਾਂ ਨੇ ਪਾਣੀ ਗਵਾ ਲਏ, ਪੰਜਾਬ ਦੇ ਕਿਸਾਨਾਂ ਨੇ ਧਰਤੀ ਦੀ ਉਪਜਾਊ ਸ਼ਕਤੀ ਗਵਾ ਲਈ ਤੇ ਪੂਰੇ ਦੇਸ਼ ਦਾ ਢਿੱਡ ਉਹਨਾਂ ਦਿਨਾਂ 'ਚ ਭਰਿਆ ਜਦੋਂ ਆਜ਼ਾਦੀ ਤੋਂ ਬਾਅਦ ਪੰਜਾਬ ਕੋਲੇ ਅਨਾਜ ਦੀ ਕਮੀ ਸੀ, ਤਾਂ ਪੰਜਾਬ ਦੇ ਕਿਸਾਨਾਂ ਨੇ ਭਰਿਆ। ਸੋ ਜਿਹੜਾ ਅੱਜ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਸਰਕਾਰ ਸਾਡੇ ਨਾਲ ਕਰ ਰਹੀ ਹੈ, ਪੰਜਾਬ ਦੇ ਕਿਸਾਨੀ ਨਾਲ ਕਰ ਰਹੀ ਹੈ, ਉਹ ਬਿਲਕੁਲ ਗਲਤ ਹੈ। ਇਹ ਉਹੀ ਲੋਕ ਨੇ, ਇਹ ਉਹੀ ਲੋਕ ਨੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਦੇ ਵਿੱਚ ਠੂਠਾ ਲਈ ਫਿਰਦੇ ਹੁੰਦੇ ਤੇ ਕਿ ਸਾਨੂੰ ਅਨਾਜ ਦੇ ਦਿਓ, ਬਚਿਆ ਖੁਚਿਆ ਅਨਾਜ ਸਾਨੂੰ ਮਿਲਦਾ ਹੁੰਦਾ ਸੀ। ਇਹ ਸਾਡੇ ਪੰਜਾਬ ਦੇ ਲੋਕਾਂ ਨੇ ਢਿੱਡ ਭਰਿਆ ਸੀ। ਸੋ ਅੱਜ ਇਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਨਹੀਂ ਕਰਨਾ ਚਾਹੀਦਾ, ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ ਇਸ ਮੁੱਦੇ ਨੂੰ ਲੈ ਕੇ।
ਵਿਰੋਧੀ ਧਿਰਾਂ ਦੇਖੋ, ਅੱਜ ਵਿਰੋਧੀ ਇਕੱਲੀ ਕਾਂਗਰਸ ਛੱਡ ਕੇ ਗਈ ਹੈ, ਬਾਕੀ ਸਭ ਲੋਕਾਂ ਨੇ ਇੱਥੇ ਬੈਠੇ ਆ। ਕੋਈ ਸਵਾਲ ਉਹੀ ਚੱਕੀ ਜਾਣਾ, ਉਹਦਾ ਕੋਈ ਲੌਜਿਕ ਨਹੀਂ। ਪ੍ਰੈਕਟੀਕਲੀ ਕੀ ਗੱਲ ਆ ਸਭ ਜਾਣਦੇ ਆ, ਸਾਰੇ ਅਸੀਂ ਜਾਣਦੇ ਹਾਂ ਵੀ ਕਿਸਾਨੀ ਦੇ ਨਾਲ ਖੜੇ ਹਾਂ ਅਸੀਂ, ਅਸੀਂ ਮੰਨਦੇ ਹਾਂ ਵੀ ਕਿਸਾਨੀ ਹੈ, ਪਰ ਸਮਾਜ ਦੇ ਦੂਜੇ ਲੋਕਾਂ ਨੂੰ ਵੀ ਜੀਣ ਦਾ ਅਧਿਕਾਰ ਹੈ।
ਆਖਰੀ ਸਵਾਲ ਹੈ, ਜੇ ਕਿਸਾਨ ਨਹੀਂ ਆਉਂਦੇ ਤਾਂ ਮਨਾਉਣ ਜਾਓਗੇ ਉਹਨਾਂ ਕੋਲੇ ਫਿਰ ਉਹਨਾਂ ਦੇ ਹਲਕਿਆਂ ਜਾਂ ਜਿੱਥੇ ਉਹਨਾਂ?
ਇਹ ਦੇਖੋ, ਅੱਜ ਤੋਂ ਬਾਅਦ ਪਹਿਲਾਂ ਮੀਟਿੰਗ ਹੋਣ ਦਿਓ, ਆਉਣਗੇ, ਸਾਨੂੰ ਇਸ ਚੀਜ਼ ਦੀ ਉਮੀਦ ਹੈ।
ਤਾਂ ਇਹ ਸਨ ਕੈਬਨਿਟ ਮੰਤਰੀ Barinder Goel। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਉਮੀਦ ਹੈ ਕਿਸਾਨ ਚਾਰ ਵਜੇ ਪੰਜਾਬ ਭਵਨ ਵਾਲੀ ਬੈਠਕ ਦੇ ਵਿੱਚ ਆਉਣਗੇ, ਜੇਕਰ ਉਹ ਨਹੀਂ ਆਉਂਦੇ ਤਾਂ ਮਨਾਉਣ ਇਹ ਜਾਣਗੇ ਕਿਸਾਨਾਂ ਨੂੰ। ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਕਿਸਾਨਾਂ ਦੇ ਨਾਲ ਹੈ ਤੇ ਜੋ ਪੰਜਾਬ ਦੀਆਂ ਮੰਗਾਂ ਨੇ ਉਹ ਟੇਬਲ ਟਾਕ ਦੇ ਦੌਰਾਨ ਹੀ ਪੂਰੀਆਂ ਹੋ ਸਕਦੀਆਂ ਨੇ ਤੇ ਮੁੱਖ ਮੰਤਰੀ ਪੰਜਾਬ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਤਾਂ ਹੁਣ ਵੇਖਣਾ ਹੋਵੇਗਾ ਕਿ ਜੋ ਐਸਕੇਐਮ ਵੱਲੋਂ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਨੀ ਹੈ, ਉਸ ਦੇ ਵਿੱਚ ਕਿਹੜਾ ਐਲਾਨ ਕੀਤਾ ਜਾਂਦਾ ਹੈ। ਪੰਜਾਬ ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤਾਂ ਜੋਗਿੰਦਰ ਸਿੰਘ ਉਗਰਾਹਾਂ ਹੋਣਾ ਨੇ ਐਲਾਨ ਕੀਤਾ ਕਿ ਉਹ ਸ਼ਾਮ ਨੂੰ ਜੋ ਚਾਰ ਵਜੇ ਬੈਠਕ ਹੋਣੀ ਸੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਨਾਲ, ਉਸ ਦੇ ਵਿੱਚ ਉਹ ਸ਼ਾਮਲ ਨਹੀਂ ਹੋਣਗੇ। ਤਿੰਨ ਵਜੇ ਐਸਕੇਐਮ ਦੇ ਆਗੂਆਂ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ, ਕਈ ਐਲਾਨ ਕਰ ਸਕਦੇ ਨੇ। ਪਰ ਸਾਡੇ ਨਾਲ ਕੈਬਨਿਟ ਮੰਤਰੀ Barinder Goel ਨੇ, ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਡਾ ਹਲਕਾ ਲਹਿਰਾ ਗਾਗਾ ਨਾਲ ਲੱਗਦਾ ਹੈਗਾ ਖਨੌਰੀ ਮੁਣਕ ਬਾਰਡਰ ਉੱਥੇ, ਤੇ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈਗੀ ਹੈ, ਕਿਸਾਨ ਹੁਣ ਕਿਤੇ ਨਾ ਕਿਤੇ ਖਦਸ਼ਾ ਜਤਾ ਰਹੇ ਨੇ ਕਿ ਜਿਹੜੀ ਅੱਜ ਵਾਲੀ ਬੈਠਕ ਹੈ ਪੰਜਾਬ ਭਵਨ 'ਚ ਹੋਣ ਵਾਲੀ, ਕਿਤੇ ਉਸ ਤੋਂ ਬਾਅਦ ਐਸਕੇਐਮ ਦੇ ਆਗੂਆਂ ਨੂੰ ਨਾ ਗ੍ਰਿਫਤਾਰ ਕਰ ਲਿਆ ਜਾਵੇ।
ਬਿਲਕੁਲ ਗਲਤ ਗੱਲ ਹੈ, ਕੋਈ ਇਸ ਤਰ੍ਹਾਂ ਦੀ ਕਹਾਣੀ ਨਹੀਂ ਹੈਗੀ ਹੈ। ਮੇਰਾ ਹਲਕਾ ਖਨੌਰੀ ਨਾਲ ਲੱਗਦਾ ਨਹੀਂ, ਜਿਹੜਾ ਖਨੌਰੀ ਸ਼ਹਿਰ ਉਹ ਮੇਰੇ ਹਲਕੇ 'ਚ ਪੈਂਦਾ ਹੈ। ਤੇ ਉੱਥੇ ਦੇਖੋ, ਕਿਸਾਨੀ ਦੇ ਨਾਲ ਅਸੀਂ ਖੜੇ ਹਾਂ, ਕਿਉਂਕਿ ਅਸੀਂ ਪੰਜਾਬ ਜਿਹੜਾ ਹੈ ਖੇਤੀ ਸੂਬਾ ਹੈ, ਖੇਤੀ ਸੂਬਾ ਪ੍ਰਧਾਨ ਹੈ ਇਹ। ਸੋ ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ। ਜਦੋਂ ਦਿੱਲੀ ਦੇ ਵਿੱਚ ਧਰਨੇ ਹੋਏ ਸੀ, ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਇਹਨਾਂ ਦਾ ਕਾਲੇ ਕਾਨੂੰਨਾਂ ਦੇ ਖਿਲਾਫ, ਪੰਜਾਬ ਸਰਕਾਰ ਨਾਲ ਖੜੀ ਸੀ ਤੇ ਦਿੱਲੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਕਿਸਾਨੀ ਦੇ ਨਾਲ ਖੜੀ ਸੀ। ਸੋ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ, ਪਰ ਕਿਸਾਨੀ ਦੇ ਨਾਲ ਨਾਲ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਲੋਕ ਆਪਦਾ ਕਾਰੋਬਾਰ ਕਰਦੇ ਨੇ। ਹਰ ਇੱਕ ਨੂੰ ਆਪਣੀ ਰੋਜੀ ਰੋਟੀ ਕਮਾਉਣ ਦਾ ਅਧਿਕਾਰ ਹੈ, ਹਰ ਇੱਕ ਦਾ ਇਹ ਰਾਈਟ ਹੈ ਕਿ ਹਰ ਇੱਕ ਆਪਣਾ ਬਿਜ਼ਨਸ ਸਹੀ ਢੰਗ ਦੇ ਨਾਲ ਕਰ ਸਕੇ। ਔਰ ਤੁਸੀਂ ਦੇਖਿਆ ਪਿਛਲੇ ਤੇਰਾਂ ਮਹੀਨਿਆਂ ਦੇ ਵਿੱਚ ਇਹਨਾਂ